ਇਹ ਬੜੀ ਹੈ ਕਿ ਇਹਨਾਂ ਨੇ 교육 ਦੀ ਕ੍ਰਾਂਤੀ ਚੇਨਕਾ ਦੇਖੋ ਸਕੂਲ ਆਫ ਐਮਿਨੈਂਸ ਬਣ ਰਹੇ ਨੇ ਤੁਸੀਂ ਆਪ ਦੇਖਿਆ ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ ਲੈਬਸ ਉਹਨਾਂ ਨੂੰ ਵੀ ਆਪਣੇ ਕੈਮਰਿਆਂ ਚ ਕੈਦ ਕਰਿਓ ਬੱਚਿਆਂ ਨਾਲ ਵੀ ਗੱਲ ਕਰਿਓ ਟੀਚਰਜ਼ ਨਾਲ ਗੱਲ ਕਰਿਓ ਕੀ ਫਰਕ ਆ ਗਿਆ ਕੋਈ ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾ ਸਾਹਮਣੇ ਦੇਖ ਲਓ ਸਾਜਲੀ ਪਿੰਡ ਹੈ ਹਨ ਤੇ ਉਥੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ ਬੱਚੇ ਕੀ ਡੈਮੋ ਦਿਖਾ ਰਹੇ ਨੇ ਬੜਾ ਚੇਂਜ ਆਊਗਾ ਔਰ ਹੌਲੀ-ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆਉ ਉੱਪਰ ਜਾਊਗੀ ਤੇ ਅੱਜ ਸਾਹਾਜਰੀ ਪਟਾ ਪਿੰਡ ਤੇ ਹਾਲੇ-ਦਾਲੇ ਪਿੰਡਾਂ ਤੋਂ ਪਾਈਕਿਟ ਸ਼ੋਰ ਤੋਂ ਸੰਗਤੀ ਵਾਲੇ ਤੋਂ ਹਾਲੇ-ਦਾਲੇ ਪਿੰਡਾਂ ਤੋਂ ਤੌੜਾਂ ਤੋਂ ਵਿੱਚ ਜੀ ਮਿਲੇ ਪਰਣਾ ਹੋੰਦੀ ਨੇ ਤੇ ਉਸ ਤਰੀਕੇ ਨਾਲ ਉਹ ਕੰਫੀਡੈਂਸ ਨਾਲ ਬੋਲ ਰਹੀ ਸੀ ਮੈਨੂੰ ਤਾਂ ਬਹੁਤ इस गल तसली हुई कि बच्चों ने बहुत फ्यूचर जो है बहुत कुछ देखो जी दहशत फैलाने गल कहती बंब आ गए जी बत्ती पे ने अठारह चल पे कित पे नेानदेही कर दो दस दो पहला फटन की कर फिर जे दहशत दहशत गल फैला गल ਲॉ ਐਂਡ ਆਰਡਰ ਆਪਣਾ ਕੰਮ ਹੈ ਕਾਨੂੰਨ ਆਪਣਾ ਕੰਮ ਹੁਣ ਕਹਿੰਦੇ ਨੇ ਚਰਚਾ ਕਰਨ ਦੇ ਤਾਂ ਪਰਚਾ ਨਾ ਕਰਦੇ ਹਾਂ ਜੀ ਹੁਣ ਕਹਿੰਦੇ ਨੇ ਚਲੋ ਚਰਚਾ ਕਰ ਲੁੰਦੇ ਪਰ ਪਰਚਾ ਨਾ ਕਰਦੇ ਡਰਾਉਣਾ ਕਿਸੇ ਲੋਕਾਂ ਨੂੰ ਡਰਾਉਣ ਅਸੀਂ ਪਹਿਲਾਂ ਬਹੁਤ ਬੁਰੇ ਦਿਨ ਚੱਲ ਚੁੱਕੇ ਹਾਂ ਤੂੰ ਸਾਨੂੰ ਡਰਾਉਂ ਨਹੀਂ ਉਹ ਇੰਨੇ ਬੰਬ ਆ ਗਏ ਇੰਨੇ ਗਰਨੇਡ ਆ ਗਏ ਦੱਸੋ ਕਿੱਥੇ ਇਹਨੇ ਗਰਨੇਡ ਬੰਬ ਪਾਉਂ ਪੰਜਾਬ ਪੁਲਿਸ ਜਿਹੜੀ ਆ ਰੋਜ਼ ਫੜ ਵੀ ਰਹੀ ਹੈ ਹੈਨਾ ਹਾਲਾਂਕਿ ਬਾਰਡਰ ਸਟੇਟ ਹੈ 532 ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ ਰੋਜ਼ ਕੋਈ ਨਾ ਕੋਈ ਸ਼ਰਾਰਤੀ ਅੰਸਰ ਕੋਈ ਡਰੋਨ ਆ ਗਿਆ ਕਦੇ ਕੁਝ ਆ ਗਿਆ ਫਟਦੇ ਆ ਪਰ ਤੁਸੀਂ ਇਹਦਾ ਮੈਂ ਡੀਮੋਨਾਈਜ਼ ਕਰ ਦੇ ਕੋਈ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਤੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਤੇ ਫਿਰ ਆਪ ਆ ਨਾਲ ਕਦੇ ਵਾਸਤੇ ਲੈ ਫਿਰ ਤੂੰ ਕੰਨ ਮੈਂ ਪਹਿਲਾਂ ਉਹ ਛੱਡ ਦਿਓ ਤੁਸੀਂ ਫਿਰ ਉਹ ਕਹਿੰਦੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਤੇ ਉਹੀ ਅਫਸਰ ਇੰਨਾ ਵੇਲੇ ਸੀਗੇ ਸਥਿਆਲੀ ਮਰ ਤਾਂ ਪਾਣੀ ਦਾ ਸਤਰ ਬਹੁਤ ਜ਼ਿਆਦਾ ਗਿਰਾਵਟ ਪਾਣੀ ਦਾ ਸਤਰ ਜਿਹੜਾ ਨਹੀਂ ਪਾਣੀ ਦਾ ਸਤਰ ਜਿਹੜਾ ਪਹਿਲਾਂ ਤੋਂ ਝੋਨੇ ਕਰਕੇ ਹੁਣ ਆਪਾਂ ਕੱਸੀਆਂ ਖਾਲ ਕਰਕੇ ਉਹਦੇ ਨਾਲ ਉਡਿਆ ਘਾਟ ਆਈ ਹੈ ਕਿ ਟਿਊਬਲ ਚੱਲਣਾ ਕੱਟ ਹੋਇਆ ਕਿ ਕੋਕਸੀਆ ਖਾਣਾ ਜਿਹੜੇ ਪੁਰਾਣੇ 30-30 ਸਾਲ ਪੁਰਾਣੇ ਖਾਲਦਾਂ ਪਏ ਕੋ ਚਲਾ ਲਿਆ ਤੇ ਉਹਦੇ ਨਾਲ ਫਰਕ ਮਾਨ ਸਾਹਿਬ ਸੁਪਰ ਜੰਕਸ਼ਨ ਦੇ ਮਸ਼ੀਨਾਂ ਇੱਕ ਮਿੰਟ ਮਾਨ ਸਾਹਿਬ ਸੁਪਰ ਜੰਕਸ਼ਨ ਮਸ਼ੀਨਾਂ ਆਈਆਂ ਸੀ ਸੰਗਰੂਰ ਤੋਂ ਤੁਸੀਂ ਸ਼ੁਰੂ ਕੀਤੇ ਸੀ ਪਰ ਸੰਗਰੂਰ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ ਹੈਗੀ ਜਿਹੜੇ ਵੀ ਅਫਸਰ ਨੂੰ ਪੁੱਛਦੇ ਆ ਕਹਿੰਦੇ ਧੂਰੀ ਚਲੀ ਗਈ ਉੱਥੇ ਚਲੀ ਗਈ ਜਿਹੜਾ ਹਾਲੇ ਤੁਹਾਨੂੰ ਜਾਣਗੇ ਜਿੱਥੇ ਲੋੜ ਪਊਗੀ ਜਾਣੀ ਹੈ ਹੀ ਨਹੀਂ ਸਰ ਸੰਗਰੂਰ ਤੋਂ ਮਸ਼ੀਨਾਂ ਹੀ ਗੈਰ ਕਰਤੀ ਕਿਰਤੀ ਜੀ ਆ ਜਾਣੀ ਹੈ ਤੁਸੀਂ ਦੱਸੋ ਤੁਹਾਡੇ ਵਾਲੇ ਇਲਾਕੇ ਚਾਹੀਦੀ ਹੈ ਤਾਂ ਭੇਜੋ ਸਰ ਮੈਂ ਤਾਂ ਮੈਡੀਕਲ ਮੈਡੀਕਲ ਮੈਂ ਕਹਿ ਰਹੇ ਹਾਂ ਸਰ ਮਾਨਨ ਸਿੰਘ ਰਪਨ ਦੇ ਨਾਲ ਇੱਕ ਬਿਆਨ ਦਿੱਤਾ ਜੀ ਜਲਿਆ ਵਾਲੇ ਬਾਗ ਦੇ ਜਿਹੜੇ ਸ਼ਹੀਦ ਹੋਏ ਸੀ ਉਹ ਨਟੇਰੇ ਸੀ ਜੀ ਇਹ ਮਜੀਠੀਏ ਨੂੰ ਪੁੱਛੋ ਜੀ ਜਿਹਨੇ ਰੋਟੀ ਖਵਾਈ ਸੀ ਸਰ ਕਰਨ ਜੋ ਹਮੇ ਬੜੀ ਸਿੱਖੀ ਪ੍ਰਤੀਕਿਰਿਆ ਦਿੱਤੀ ਜੀਨੇ ਰੋਟੀ ਖਵਾਈ ਸੀ 13 ਅਪ੍ਰੈਲ 1919 ਨੂੰ ਉਹਨੂੰ ਪੁੱਛ ਲੇ ਵੀ ਉਹ ਕੀ ਸੀ ਉਹ ਸ਼ਹੀਦ ਸੀਗੇ ਤੇ ਰੋਟੀ ਖਾਣ ਵਾਲੇ ਜਲਬ ਨੇ ਰੋਟੀ ਖਾਣ ਲੇ